ਚਾਹੇ ਸੰਮਤੀ ਲੜਨ ਵਾਲੇ, ਚਾਹੇ ਜ਼ਿਲਾ ਪਰਿਸ਼ਦ ਲੜਨ ਵਾਲੇ ਤੇ ਚਾਹੇ ਵੋਟਰ ਤੇ ਸਪੋਰਟਰ, ਤੁਸੀਂ ਸਾਰੇ ਆਏ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਤੁਸੀਂ ਇਹ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਤਗੜੇ ਹੋ ਕੇ ਤੁਸੀਂ ਇਲੈਕਸ਼ਨ ਲੜਨਾ ਹੈ। ਬਾਕੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਕਈ ਵਾਰੀ ਹੁੰਦਾ ਨਾ ਬੰਦਾ ਡਰਦਾ ਵੀ ਯਾਰ ਉਹ ਮੈਨੂੰ ਇਹ ਕਰ ਦੇਣਾ, ਉਹ ਕਰਦਾ, ਮੈਂ ਤੁਹਾਡੇ ਨਾਲ ਹਾਂ ਮੈਂ।
ਜਿਹੜਾ ਮੈਂ ਕੈਂਡੀਡੇਟ ਕਹਾਂਗਾ, ਉੱਥੇ ਆ ਕੇ ਖਲੋ ਜੀ ਅੱਗੇ ਬਸ। ਬਹਿ ਜਾਓ, ਬਹਿ ਜਾਓ, ਸਾਰੇ ਬੈਠੋ ਅੱਗੇ। ਆਓ। ਫਿਰ ਏਦਾਂ ਪਤਾ ਨਹੀਂ ਲੱਗਣਾ ਕਿਸੇ ਦਾ ਤੇ ਕੌਣ ਆਇਆ ਲੱਗ ਗਿਆ। ਅੰਜੂ ਬਾਲਾ ਸੁਭਾਸ਼ ਚੰਦਰ। ਰਵੀ ਭੂਸ਼ਣ ਬਲਵਿੰਦਰ, ਆਓ ਜੀ, ਆਓ, ਅੱਗੇ ਆਓ। ਆਓ ਭਾਈ, ਆਓ। ਆਓ ਭਾਈ, ਇੱਧਰ ਫੋਟੋ। ਪਾਲ ਸਨ ਆਫ ਗਿਆਨ।
ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਦੱਸ ਦਈਏ ਕਿ ਜ਼ਿਲਾ ਪਰਿਸ਼ਦ ਸੰਮਤੀ ਦੀਆਂ ਜਿਹੜੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈਗਾ, ਉਸ ਨੂੰ ਲੈ ਕੇ ਜਿਹੜਾ ਆ ਅੱਜ ਨੋਮੀਨੇਸ਼ਨ ਵੀ ਭਰੇ ਜਾ ਰਹੇ ਹਨ। ਅੱਜ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਦਫ਼ਤਰ ਫਾਂ ਜਿਹੜਾ ਆ ਬਣੀ ਲੋਧੀ ਪਹੁੰਚਿਆ ਗਿਆ, ਜਿੱਥੇ ਕਾਫੀ ਕਾਂਗਰਸੀ ਵਰਕਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਹੁੰਮ ਹੁਮਾ ਕੇ ਜਿਹੜਾ ਨੋਮੀਨੇਸ਼ਨ ਜਿਹੜੇ ਆ ਭਰਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਕੀ ਕੁਝ ਕਿਹਾ ਹੈ, ਉਹ ਵੀ ਆਪਣੇ ਚੈਨਲ ਤੇ ਤੁਹਾਨੂੰ ਸੁਣਾਵਾਂਗੇ। ਉੱਥੇ ਹੀ ਦੱਸ ਦਈਏ ਕਿ ਜ਼ਿਲਾ ਪਰਿਸ਼ਦ ਦੀ ਗੱਲ ਕਰੀਏ ਤਾਂ 5 ਜਿਹੜੀਆਂ ਉਹਨਾਂ ਵੱਲੋਂ ਟਿਕਟਾਂ ਤੇ 48 ਜਿਹੜੀਆਂ ਆ ਸੰਮਤੀ ਦੇ ਮੈਂਬਰਾਂ ਦੀਆਂ ਜਿਹੜੀਆਂ ਟਿਕਟਾਂ ਅਨਾਉਂਸ ਕੀਤੀਆਂ ਗਈਆਂ ਹਨ। ਸਾਬਕਾ ਵਿਧਾਇਕ ਜੋਗਿੰਦਰ ਪਾਲ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਜ਼ਿਲਾ ਪਰਿਸ਼ਦ ਦੇ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਖੜੇ ਕੀਤੇ ਹੈ ਜਿੰਨੇ ਵੀ ਮੇਰੀ ਕੌਂਸਟੀਚੁਐਂਸੀ ਭੋਏ ਦੇ ਲੋਕ ਨੇ, ਉਹਨਾਂ ਭੈਣ ਭਰਾਵਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ। 5 ਮੇਰੀਆਂ ਜ਼ਿਲ੍ਹਾ ਪਰਿਸ਼ਦ ਹੈ, 48 ਮੇਰੀਆਂ ਸੰਮਤੀ ਨੇ। ਤੇ ਜਿੰਨੇ ਵੀ ਮੇਰੇ ਭੈਣ ਭਰਾ ਹਲਕੇ ਦੇ, ਉਹਨਾਂ ਅੱਗੇ ਮੇਰੀ ਫੇਰ ਇਹੋ ਹੀ ਬੇਨਤੀ ਹੈ ਕਿ ਤਗੜੇ ਹੋ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਣੀਆਂ ਔਰ ਕਾਂਗਰਸ ਪਾਰਟੀ ਦੇ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਜਿਹੜੇ ਜਿਤਾਣੇ ਆ। ਰਹਿ ਗਈ ਗੱਲ ਇਹ ਸਰਕਾਰ ਦੀ, ਤੁਸੀਂ 4 ਸਾਲ ਇਹ ਸਰਕਾਰ ਦੇਖ ਲਈ ਹੈ, ਬਿਲਕੁਲ ਫੇਲੀਅਰ ਸਰਕਾਰ ਸਾਬਤ ਹੋਈ ਹੈ। ਆਉਣ ਵਾਲਾ ਟਾਈਮ ਜਿਹੜਾ ਹੈ, ਤੁਹਾਡੀ ਆਪਣੀ ਪਾਰਟੀ ਕਾਂਗਰਸ ਪਾਰਟੀ ਦਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕਾਂਗਰਸ ਪਾਰਟੀ ਜਦੋਂ ਜਦੋਂ ਵੀ ਸੂਬੇ 'ਚ ਆਈ ਤੇ ਤਰੱਕੀ ਹੋਈ, ਜਦੋਂ ਜਦੋਂ ਵੀ ਦੇਸ਼ 'ਚ ਆਈ ਤਰੱਕੀ ਹੋਈ। ਔਰ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਨਾ, ਅਗਰ ਅਮਨ ਸ਼ਾਂਤੀ ਚਾਹੁੰਦੇ ਹੋ ਤੇ ਫਿਰ ਸਾਡੀ ਤੁਹਾਡੀ ਸਾਰਿਆਂ ਦੀ ਮਜਬੂਰੀ ਹੈ ਕਾਂਗਰਸ ਪਾਰਟੀ ਨੂੰ ਲਿਆਉਣਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।